ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ।
ਲੱਗਾ ਰਹੈ ਤਾਂ ਲੱਗਾ ਰਹੋ, ਹਰਦਮ ਕਦੀ ਨਾ ਡੋਲ। ਸਤਿਗੁਰੂ ਨਾਨਕ ਸਭ ਤੋਂ ਵੱਡਾ ਹੈ। ਮੈਂ ਹੋਰਨਾਂ ਧਾਰਮਿਕ ਆਗੂਆਂ ਦੀ ਵੀ ਕਦਰ ਕਰਦਾ ਹਾਂ, ਪਰ ਗੁਰੂ ਨਾਨਕ ਮੇਰੇ ਲਈ ਸਭ ਤੋਂ ਉੱਚਾ ਹੈ। ਈਸਾ ਦੇ ਰੱਬ ਪਾਸ ਅਮੀਰ ਆਦਮੀ ਦੀ ਪਹੁੰਚ ਨਹੀਂ। ਕਿਉਂ? ਉਹ ਕਹਿੰਦਾ ਹੈ ਊਠ ਦਾ ਸੂਈ ਦੇ ਨੱਕੇ ਵਿੱਚੋਂ ਨਿਕਲ ਜਾਣਾ ਤਾਂ ਮੁਮਕਿਨ ਹੈ, ਪਰ ਇੱਕ ਅਮੀਰ ਦਾ ਸਾਈਂ ਲਾਗੇ ਪੁੱਜਣਾ ਨਾ ਮੁਮਕਿਨ। ਪਰ ਵੇਖੋ ਨਾ, ਬਾਬੇ ਨਾਨਕ ਦੇ ਦਰਬਾਰ ਅਮੀਰ ਤੇ ਗਰੀਬ ਦੋਹਾਂ ਦੀ ਰਸਾਈ ਇੱਕ ਬਰਾਬਰ ਹੈ। ਬਸ ਹਿਰਦੇ ਵਿੱਚ ਯਾਦ ਦੀ ਕਣੀ ਹੋਵੇ ਸਹੀ। ਜਦ ਤੱਕ ਸਾਡਾ ਮਨ ਦੇਸ਼ ਕਾਲ ਨਿਮਿਤ ਵਿੱਚ ਹੈ, ਰੱਬ ਨੂੰ ਨਹੀਂ ਜਾਣ ਸਕਦਾ, ਕਿਉਂਕਿ ਇਹ ਰੱਬ ਨੂੰ ਸੀਮਾ ਵਿੱਚ ਬੰਨ੍ਹਣਾ ਲੋਚਦਾ ਹੈ। ਰੱਬ ਕਦੀ ਦੇਸ਼ ਕਾਲ ਦੀ ਸੀਮਾ ਵਿੱਚ ਨਹੀਂ ਆ ਸਕਦਾ। ਸਿਮਰਨ ਵਿੱਚ ਸੁਰਤ ਨੂੰ ਲਾ ਕੇ ਅਸਾਂ ਟਾਈਮ, ਸਪੇਸ ਤੇ ਕੈਜ਼ੁਅਲਟੀ ਭਾਵ ਦੇਸ਼ ਕਾਲ ਨਿਮਿਤ ਤੋਂ ਮਨ ਨੂੰ ਉੱਪਰ ਚੁੱਕਣਾ ਹੈ। ਗੁਰਸਿੱਖ ਸਿਮਰਨ ਨਾਲ ਟਾਈਮ ਤੋਂ ਉੱਤੇ ਧਿਆਨ ਨਾਲ ਦੇਸ਼ ਤੇ ਵਾਹਿਗੁਰੂ ਜੀ ਨੂੰ ਭਾਵ ਸਿਰਜਣਹਾਰ ਪ੍ਰਤੀਤ ਕਰਕੇ ਉਸ ਦੀ ਰਜ਼ਾ ਤੇ ਸ਼ਾਕਰ ਹੋ ਕੇ ਵਿਸਮਾਦ ਵਿੱਚ ਪਹੁੰਚਦਾ ਹੈ ਤੇ ਮਨ ਨੂੰ ਆਗੁਣਾ ਮਨ ਭਾਵ ਉਨਮਨ ਕਰਦਾ ਹੈ। ਇਸ ਤਰ੍ਹਾਂ ਨਾਲ ਦੇਸ਼ ਕਾਲ ਨਿਮਿਤ ਦੀ ਵਿੱਥ ਨੂੰ ਮੇਟ ਕੇ ਸਾਈਂ ਮਿਲਾਪ ਹੋ ਜਾਂਦਾ ਹੈ। ਇਹ ਅਮਲੀ ਤਰੀਕਾ ਹੈ ਸਾਈਂ ਦੀ ਪ੍ਰਾਪਤੀ ਦਾ। ਵਾਹਿਗੁਰੂ ਦਾ ਸਿਮਰਨ ਕਰਦਿਆਂ ਜਾਂ ਕਿਸੇ ਨੂੰ ਸੁੰਦਰਤਾ ਦੇ ਝਲਕਾਰੇ ਤੋਂ ਕਦੇ ਜੋ ਕਦੀ ਇੱਕ ਛਿਣ ਆ ਜਾਂਦੀ ਹੈ, ਜਦ ਮਨ ਤੇ ਪ੍ਰਤੀਤੀ ਪਿੱਛੇ ਰਹਿ ਜਾਂਦੀਆਂ ਹਨ, ਤਾਂ ਹੱਦ ਵਿੱਚ ਰਹਿਣ ਵਾਲੀ ਰੂਹ ਹੱਦੋਂ ਪਾਰ ਵਾਹਿਗੁਰੂ ਨਾਲ ਜਾ ਛੋਂਹਦੀ ਹੈ। ਇਸ ਅਵਸਥਾ ਤੋਂ ਜਦ ਅਸੀਂ ਹੇਠ ਆਉਂਦੇ ਹਾਂ ਤਾਂ ਸਾਡੇ ਮੂੰਹੋਂ ਸਹਿਜ ਸੁਭਾਅ ਵਾਹ ਵਾਹ ਨਿਕਲਦੀ ਹੈ। ਆਪਣਾ ਕੰਮ ਕਾਜ ਕਰਦੇ ਹੋਏ, ਬੱਚਿਆਂ ਨੂੰ ਪਾਲਦੇ ਹੋਏ ਸਿਮਰਨ ਵਿੱਚ ਲੱਗੇ ਰਹਿਣਾ ਹੈ।
ਗ੍ਰਸਤ ਵਿੱਚ ਰਹਿੰਦੇ ਹੋਏ ਜਗਤ ਵੱਲੋਂ ਉਦਾਸ ਰਹਿਣਾ ਹੈ ਤੇ ਨਾਮ ਵਿੱਚ ਲਿਵ ਲਾਈ ਰੱਖਣੀ ਹੈ। ਨਾ ਕੋ ਮੇਰਾ ਹਉ ਕਿਸ ਕੇਰਾ, ਸਾਚਾ ਠਾਕੁਰ ਤ੍ਰੈਭੁਵਨ ਮੇਰਾ। ਗੁਰਮੁਖ ਦੇ ਸਤਸੰਗ, ਜਿਉਂਦੇ ਸਤਸੰਗ ਦੀ ਬੜੀ ਲੋੜ ਹੈ। ਭਾਵ ਸਾਰਥਕ ਗੁਰਮੁਖਾਂ ਦੀ ਸੰਗਤ ਵਿੱਚ ਰਹਿਣਾ, ਗੁਰਮੁਖ ਬਚਨ ਬਿਲਾਸ ਕਰਨੇ, ਗੁਰਮੁਖ ਸ਼ਬਦ ਦਾ ਕੀਰਤਨ ਕਰਨਾ ਤੇ ਗੁਰਮੁਖ ਸ਼ਬਦ ਨੂੰ ਸੁਣਨਾ, ਦੁਹਰਾਉਣਾ। ਅਰਜਨ ਦੇ ਸਵਾਲਾਂ ਦਾ ਜਵਾਬ ਕ੍ਰਿਸ਼ਨ ਨੇ ਦਿੱਤਾ ਹੈ। ਗੁਰਮੁਖ ਜੀ, ਤੁਹਾਡੇ ਸਵਾਲਾਂ ਦਾ ਜਵਾਬ ਦੇਣ ਵਾਲਾ ਵੀ ਕੋਈ ਲੋੜੀਂਦਾ ਹੈ। ਹੁਣ ਇੱਥੇ ਕੋਈ ਕ੍ਰਿਸ਼ਨ ਤਾਂ ਹੈ ਨਹੀਂ। ਕੋਈ ਸਾਧਨ ਹੋਵੇ, ਉਸ ਦੇ ਕਰਨ ਤੋਂ ਪਹਿਲਾਂ ਬਿਰਤੀ ਦਾ ਸੰਸੇ ਰਹਿਤ ਹੋਣਾ ਬਹੁਤ ਜ਼ਰੂਰੀ ਹੈ। ਇਸ ਵਾਸਤੇ ਆਤਮਾ ਦੇ ਜਗਿਆਸੂ ਨੂੰ ਸਤਸੰਗ ਦੀ ਲੋੜ ਹੈ। ਭਾਵ ਨਾਮ ਜਪਣ ਵਾਲੇ ਗੁਰਮੁਖਾਂ ਦੇ ਜਿਉਂਦੇ ਸਤਸੰਗ ਦੀ ਲੋੜ ਹੈ। ਇਸ ਦੇ ਬਗੈਰ ਨਾਮ ਦ੍ਰਿੜ ਨਹੀਂ ਹੁੰਦਾ। ਗੁਰਮੁਖ ਦੇ ਮਿਲਿਆਂ ਨਾਮ ਚਿੱਤ ਆਉਂਦਾ ਹੈ, ਨਾਮ ਪਿਆਰਾ ਤੇ ਮਿੱਠਾ ਲੱਗਦਾ ਹੈ। ਗੁਰਮੁਖ ਦੀ ਪਛਾਣ ਵੀ ਪਾਵਨ ਪਵਿੱਤਰ ਬਾਣੀ ਵਿੱਚ ਇਸ ਤਰ੍ਹਾਂ ਦੀ ਦਿੱਤੀ ਗਈ ਹੈ। ਮੰਨ ਲਓ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਜੇ ਤੁਸੀਂ ਕਿਸੇ ਗੰਦੀ ਨਾਲੀ ਦਾ ਪਾਣੀ ਪਾ ਦੇਵੋ ਤਾਂ ਤੁਹਾਨੂੰ ਸਾਰੇ ਮੰਦਾ ਆਖਣਗੇ। ਭਾਵੇਂ ਕਿ ਸਰੋਵਰ ਅਪਵਿੱਤਰ ਨਹੀਂ ਹੋਇਆ, ਪਰ ਜੇ ਸਰੋਵਰ ਵਿੱਚ ਗੰਗੋਤਰੀ ਦਾ ਪਵਿੱਤਰ ਜਲ ਲਿਆ ਕੇ ਪਾ ਦਿਓ ਤਾਂ ਸਾਰੇ ਚੰਗਾ ਚੰਗਾ ਜਾਣਨਗੇ। ਅਸੀਂ ਜਿਵੇਂ ਹਾਂ ਮੈਲੇ ਪਾਣੀ ਹਾਂ, ਗੰਦੀ ਨਾਲੀ ਦੇ ਪਾਣੀ। ਅਸਾਂ ਪਹਿਲੇ ਨਿਰਮਲ ਜਲ ਬਣਨਾ ਹੈ, ਫਿਰ ਸਾਈਂ ਆਪੇ ਆਪਣੇ ਨਾਲ ਮਿਲਾ ਲਏਗਾ। ਅੱਜ ਕੱਲ ਦੇ ਵੇਦਾਂਤੀਆਂ ਵਾਂਗੂ ਐਵੇਂ ਆਪੇ ਹੀ ਬ੍ਰਹਮ ਨਹੀਂ ਬਣ ਬੈਠਣਾ। ਸਾਡੀ ਆਤਮਾ ਪ੍ਰਮਾਤਮਾ ਦੇ ਸਾਹਮਣੇ ਇਸੇ ਤਰ੍ਹਾਂ ਹੈ ਜਿਵੇਂ ਇੱਕ ਸਮੁੰਦਰ ਦੇ ਕਿਨਾਰੇ ਉੱਗੇ ਹੋਏ ਦਰਖਤ ਦੇ ਪੱਤੇ ਤੇ ਇੱਕ ਜਲ ਦੀ ਬੂੰਦ ਹੁੰਦੀ ਹੈ। ਸਮੁੰਦਰ ਹੀ ਉਛਲ ਕੇ ਉਸ ਨੂੰ ਆਪਣੇ ਵਿੱਚ ਮਿਲਾ ਲੈ ਤਾਂ ਮਿਲਾ ਲੈ। ਤਉ ਦਰਸ਼ਨ ਕੀ ਕਰੋ ਸਮਾਏ, ਮੈਂ ਦਰ ਮੰਗਤ ਭੀਖਿਆ ਪਾਏ। ਮਿਲਿਆ ਨਾਲੋਂ ਮਿਲਾਪ ਦੇ ਯਤਨ ਕਰਨ, ਇਹਦੇ ਵਿੱਚ ਆਨੰਦ ਤੇ ਸਵਾਦ ਹੈ।